ਉਹਨੂੰ ਚੈਨੀ ਚੋਰ, ਪਾਥੀਆਂ ਚੋਰ, ਸਾਡੇ ਤੇ ਵੀ ਪਹਿਲਾਂ ਸਾਈਕਲ ਚੋਰ ਦੇ ਪਰਚੇ ਕੀਤੇ ਸੀ। ਇੱਕ 30 ਸਾਲਾਂ ਦੀ ਕੁੜੀ ਨਾਲ 50 ਸਾਲ ਦੇ ਬੰਦੇ ਨਾਲ। ਕਿੱਧਰ ਨੂੰ ਗਏ ਜਿਹੜੇ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ? ਜਿਹਦੇ ਕੁੜੀਆਂ ਵਿਆਹੁਣ ਵਾਲੀ ਹੋਵੇ, ਮੁੰਡਾ ਅੜਾਰ ਹੋਵੇ ਤੇ ਉਹਨੂੰ ਸ਼ਰਮ ਨਾਲ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਕਹਿੰਦੇ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਭ੍ਰਿਸ਼ਟਾਚਾਰ ਦੇ ਉੱਤੇ ਆਪਦਾ ਸਾਰਾ ਟੱਬਰ ਬਹਾਤਾ। 60-60 ਸਾਲ ਦੇ 10-10 ਘੰਟੇ ਲਗਾਤਾਰ ਬੈਠ ਸਕਦੇ ਆ ਯਾਰ, ਨੌਜਵਾਨ ਨੂੰ ਤਾਂ ਬਹੁਤ ਸੌਖਾ ਗਾ। ਜਿਹੜੇ ਨੌਜਵਾਨ ਆਉਣਗੇ, ਉਹ ਪ੍ਰਣ ਕਰਕੇ ਆਇਓ ਵੀ ਸੱਚਮੁੱਚ ਅਸੀਂ ਭਾਨੇ ਨੂੰ ਬਾਹਰ ਕਢਾਉਣਾਗਾ, ਧਰਨੇ ਦੇ ਵਿੱਚ ਬੈਠਾਂਗੇ। ਠੰਡ ਦਾ ਮੌਕਾ, ਚਾਹ ਕਰਾਂਗੇ ਵਧੀਆ ਇਲਾਇਚੀਆਂ ਪਾ ਕੇ। ਪਰ ਉਹ ਚੁੱਭਦਾ ਕਿਉਂ ਆ? ਉਹ ਚੁੱਭਦਾ ਸਾਡੇ ਲਾਹ ਦੇ ਉੱਗੋ ਦੇ ਐਮਐਲਏ ਦੇ, ਉਹ ਚੁੱਭਦਾ ਮੀਤ ਹੇਅਰ ਦੇ, ਜਿਹੜਾ ਆਪ ਕਮੇਡੀ ਕਰਦਾ ਹੁੰਦਾ, ਜਿਹੜਾ ਸਟੇਜਾਂ ਤੋਂ ਕਹਿੰਦਾ ਹੁੰਦਾ, ਉਹਦੀ ਭੈਣ ਜੇ ਸਰਕਾਰੀ ਨੌਕਰੀ ਲੈਣੀ ਆ ਤਾਂ 12 ਲੱਖ ਰੁਪਈਆ, ਜੇ ਚੇਅਰਮੈਨੀ ਲੈਣੀ ਆ, ਚੇਅਰਮੈਨੀ ਦਾ 4 ਕਰੋੜ ਰੁਪਈਆ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਬਾਈ ਭਾਨੇ ਸਿੱਧੂ ਨੂੰ ਇਨਸਾਫ ਦਿਵਾਉਣ ਲਈ ਪਿੰਡ ਕੋਟਦੂਨੇ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਜੀ, ਠੀਕ ਹੈ। ਉਹਦੇ ਵਿੱਚ ਸਾਡਾ ਸਭ ਤੋਂ ਵੱਡਾ ਜਿਹੜਾ ਸਹਿਯੋਗ ਹੈ, ਉਹ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਰਹੀਆਂ ਨੇ। ਜਿਵੇਂ ਤੁਹਾਨੂੰ ਪਤਾ ਹੈ ਵੀ ਦਿੱਲੀ ਜਿੱਤ ਲਈ, ਉਹ ਨਹੀਂ ਛੱਡੀ, ਠੀਕ ਹੈ। ਇਹ ਤਾਂ ਇਹਨਾਂ ਵਾਸਤੇ ਬਹੁਤ ਇੱਕ ਛੋਟਾ ਕੰਮ ਹੈ। ਅਸੀਂ ਦਿਲੋਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪੂਰੇ ਪੰਜਾਬ ਨੂੰ ਸੱਦਾ ਦਿੰਦੇ ਹਾਂ ਵੀ ਸੱਚ ਨੂੰ ਸਾਬਤ ਕਰਨ ਲਈ, ਸੱਚ ਦਾ ਸਾਥ ਦੇਣ ਲਈ ਪਿੰਡ ਕੋਟਦੂਨੇ 29 ਜਨਵਰੀ ਨੂੰ ਪਹੁੰਚੋ ਜੀ ਸਾਰੇ। ਤੇ ਆਜੋ ਆਪਾਂ ਪ੍ਰਧਾਨ ਸਾਹਿਬ ਨਾਲ ਵੀ ਗੱਲ ਕਰਾ ਦਿੰਦੇ ਹਾਂ।
ਮੈਂ ਦਰਸ਼ਨ ਸਿੰਘ ਮਹਿਤਾ, ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ। ਸਰਕਾਰ ਨੂੰ ਵੀ ਪਤਾ ਹੈਗਾ, ਪਹਿਲਾਂ ਬਰਨਾਲੇ ਵਾਲਿਆਂ ਨੇ ਦੇਖਿਆ ਸੀ ਭਾਨੇ ਸਿੱਧੂ ਤੇ ਪਰਚਾ ਦਰਜ ਕਰਕੇ ਤੇ ਨਾਲ ਆਮਨੇ ਦੇ ਕੀਤਾ ਸੀ। ਅਸੀਂ ਫਿਰ ਬਰਨਾਲੇ ਐਸਐਸਪੀ ਦਫ਼ਤਰ ਤੇ ਬਾਹਰ 'ਚ ਬੈਠੇ ਸੀ, ਤੁਸੀਂ ਸਾਰੇ ਨੌਜਵਾਨ ਨਾਲ ਸੀਗੇ। ਫਿਰ ਉਹ ਥੁੱਕਿਆ ਚੱਟਿਆ ਤੀ ਸਰਕਾਰ ਨੇ, ਆਮਨੇ ਤੋਂ ਪਰਚਾ ਵਾਪਸ ਲੈਤਾ ਤੀ। ਭਾਨੇ ਸਿੱਧੂ ਦੀ ਜ਼ਮਾਨਤ ਆਪ ਐਸਪੀ ਨੇ ਜਾ ਕੇ ਕਰਵਾਈ ਸੀ।
ਠੀਕ ਹੈ ਜੀ।
ਇਸੇ ਤਰ੍ਹਾਂ ਮੈਂ ਕਹਿੰਦਾ ਵੀ ਹਜੇ ਵੀ ਅਸੀਂ ਥੋੜ੍ਹਾ ਲੇਟ ਹੋ ਗਏ। ਅਸੀਂ ਲੁਧਿਆਣਿਓਂ ਜ਼ਮਾਨਤ ਕਰਾਉਣੀ ਨਹੀਂ ਤੀ ਉਹਦੀ, ਅਸੀਂ ਲੜਨਾ ਤੀ ਵੀ ਸਾਡਾ ਬੱਚਾ ਜਿਹੜੇ ਨੂੰ ਤੁਸੀਂ ਕ੍ਰਿਮੀਨਲ ਕਹਿ ਰਹੇ ਹੋ, ਜਿਹੜੇ ਤੇ 10,000 ਰੁਪਏ ਦਾ ਇਲਜ਼ਾਮ ਲਾ ਰਹੇ ਹੋ, ਯਾਰ ਉਹ ਤਾਂ ਲੋਕਾਂ ਦੇ ਪੈਸੇ ਮੜਵਾਉਂਦਾ ਗਾ। ਉਹ ਲੱਖਾਂ ਲੋਕਾਂ ਦੇ ਪੈਸੇ ਮੜਵਾ ਚੁੱਕਿਆ ਅਰਬਾਂ ਦੇ ਰੁਪਈਏ ਦੇ ਹਿਸਾਬ ਦੇ ਵਿੱਚ। ਉਹਦੇ ਘਰੇ ਰੌਣਕਾਂ ਲੱਗਦੀਆਂ ਨੇ, ਹਜ਼ਾਰ ਹਜ਼ਾਰ ਗੱਡੀ ਮੈਂ ਦੇਖੀ ਆ ਖੜ੍ਹੀ।
ਬਿਲਕੁਲ ਜੀ।
ਪਰ ਉਹ ਚੁੱਭਦਾ ਕਿਉਂ ਆ? ਉਹ ਚੁੱਭਦਾ ਸਾਡੇ ਲਾਹ ਦੇ ਉੱਗੋ ਦੇ ਐਮਐਲਏ ਦੇ, ਉਹ ਚੁੱਭਦਾ ਮੀਤ ਹੇਅਰ ਦੇ ਵੀ ਮੇਰੀ ਕੋਠੀ ਦੇ ਵਿੱਚ ਇੰਨਾ ਇਕੱਠ ਕਿਉਂ ਨਹੀਂ ਹੁੰਦਾ, ਭਾਨੇ ਦੇ ਤੇ ਲੱਖੇ ਸਿਧਾਣੇ ਦੇ ਕਿਉਂ ਹੁੰਦਾ?
ਉਹ ਇਕੱਠ ਭਰਾਵੋ ਫੇਰ ਹੀ ਹੋਊ ਤੁਹਾਡੇ ਘਰੇ, ਜੇ ਤੁਸੀਂ ਕੁਝ ਕਰਨ ਦੀ ਜੁਰਤ ਰੱਖਦੇ ਹੋਵੋ। ਸਾਨੂੰ ਤੁਸੀਂ ਫੇਰ ਹੀ ਬੁਲਾਇਆ ਜੇ ਅਸੀਂ ਕੁਝ ਲੜਨ ਦੀ ਜੁਰਤ ਰੱਖਦੇ ਹਾਂ। ਮੈਂ ਪਹਿਲਾਂ ਵੀ ਸਾਥੀ ਆਪਣੇ ਚੈਨਲ ਵਾਲੇ ਨੇ ਵੀਡੀਓ ਬਣਾਈ ਤੀ, ਮੈਂ ਉਹਨੂੰ ਚੈਲੰਜ ਕੀਤਾ ਸੀ ਭਗਵੰਤ ਮਾਨ ਨੂੰ, ਉਸ ਨਾਲ ਵੀ, ਵੀ ਮੇਰੇ ਤੇ 18 ਪਰਚੇ ਦਰਜ ਨੇ ਪੁੱਤ, ਪਾ ਅਰੈਸਟ, ਦਿਖਾਵਾਂਗੇ ਕਿਹੜੇ ਭਾਅ ਵਿਕਦੀ ਆ। ਨਹੀਂ ਪਾਉਂਦਾ ਹੱਥ। ਹੱਥ ਕਿੱਧਰ ਨੂੰ ਪਾਇਆ? ਜਿਹੜੇ ਪਾਸੇ ਲੋਕਾਂ ਦੀ ਆਵਾਜ਼ ਉੱਠਦੀ ਆ, ਉਹਨੂੰ ਦਬਾਉਣ ਦੀ ਖਾਤਰ। ਜਿਹੜਾ ਆਪ ਕਮੇਡੀ ਕਰਦਾ ਹੁੰਦਾ, ਜਿਹੜਾ ਸਟੇਜਾਂ ਤੋਂ ਕਹਿੰਦਾ ਹੁੰਦਾ, ਇਹ ਤਾਂ ਸਰਕਾਰਾਂ ਜੀ ਖੰਭੇ ਖਾ ਜਾਂਦੀਆਂ, ਤਾਰਾਂ ਖਾ ਜਾਂਦੀਆਂ ਨੇ, ਤੇ ਅੱਜ ਫਿਰ ਉਹ ਕੀ ਖਾ ਰਿਹਾ? ਕਿੱਡਾ ਵੱਡਾ ਸਾ ਫਰੇਬ। ਇੱਕ ਜਿਹਦੇ ਕੁੜੀਆਂ ਵਿਆਹੁਣ ਵਾਲੀ ਹੋਵੇ, ਮੁੰਡਾ ਅੜਾਰ ਹੋਵੇ, ਤੇ ਉਹਨੂੰ ਸ਼ਰਮ ਨਾਲ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਸਾਡਾ ਜਿਹੜਾ ਰਿਵਾਜ ਹੀ ਨਹੀਂ ਹੈਗਾ ਦੂਜਾ ਵਿਆਹ ਕਰਾਉਣ ਦਾ। ਇੱਕ 30 ਸਾਲਾਂ ਦੀ ਕੁੜੀ ਨਾਲ 50 ਸਾਲ ਦੇ ਬੰਦੇ ਨਾਲ, ਸ਼ਰਮ ਨਹੀਂ ਆਉਂਦੀ ਉਸ ਬੰਦੇ ਨੂੰ, ਤੇ ਸਾਡੇ ਮੁੰਡੇ ਨੂੰ ਦੋਸ਼ੀ ਦੱਸ ਰਿਹਾ। ਜਿਹੜੀ ਉਹਦੀ ਮਾਂ ਕਹਿੰਦੀ ਹੁੰਦੀ ਵੀ ਮੈਂ 25,000 ਮੇਰੇ ਘਰ ਵਾਲੇ ਦੀ ਪੈਨਸ਼ਨ ਆਉਂਦੀ ਆ, ਮੈਂ ਉਹ 25,000 ਤੇ ਗੁਜ਼ਾਰਾ ਕਰਦੀ ਆ। ਅੱਜ ਸਵਾ ਤੋਲਾ ਸੋਨਾ ਕਿੱਥੋਂ ਆ ਗਿਆ ਉਹਦੇ ਕੋਲ ਗਲ 'ਚ? ਸਵਾ ਕਿਲੋ। ਉਹਦੇ ਘਰ ਵਾਲੇ ਕੋਲ ਕਿੱਥੋਂ ਆ ਗਿਆ? ਉਹਦੀ ਭੈਣ ਕੋਲੇ ਕਿੱਥੋਂ ਆ ਗਿਆ? ਤੁਸੀਂ ਵੀਡੀਓ ਸੁਣੀ ਹੋਊ, ਉਹਦੀ ਭੈਣ ਜੇ ਸਰਕਾਰੀ ਨੌਕਰੀ ਲੈਣੀ ਆ ਤਾਂ 12 ਲੱਖ ਰੁਪਈਆ, ਜੇ ਚੇਅਰਮੈਨੀ ਲੈਣੀ ਆ, ਚੇਅਰਮੈਨੀ ਦਾ 4 ਕਰੋੜ ਰੁਪਈਆ ਜਾਂ 12 ਕਰੋੜ ਰੁਪਈਆ। ਕਿੱਧਰ ਨੂੰ ਗਏ ਜਿਹੜੇ ਆਪਾਂ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ? ਭ੍ਰਿਸ਼ਟਾਚਾਰ ਦੇ ਉੱਤੇ ਆਪਦਾ ਸਾਰਾ ਟੱਬਰ ਬਹਾਤਾ। ਜਿਹੜੇ ਸੁਖਬੀਰ ਬਾਦਲ ਨੂੰ ਕਹਿੰਦੇ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ, ਹੋਰ ਜਿਹੜੇ ਮੁੱਖ ਮੰਤਰੀ ਆਏ ਇੱਥੇ, ਇਹ ਤਾਂ ਜੀ ਸਿਕਿਉਰਟੀਆਂ ਲਈ ਫਿਰਦੇ ਨੇ ਹਜ਼ਾਰ ਹਜ਼ਾਰ ਬੰਦਾ, ਤੇ ਉਹਦੀ ਭੈਣ ਲਈ ਫਿਰਦੀ ਆ 650 ਬੰਦਾ, ਉਹਦੇ ਘਰ ਵਾਲੀ ਲਈ ਫਿਰਦੀ ਆ Z+ ਸੁਰੱਖਿਆ, ਤੇ ਆਪ ਮੁੱਖ ਮੰਤਰੀ 1000 ਤੋਂ ਉੱਤੇ ਸਿਕਿਉਰਿਟੀ ਲਈ ਬੈਠਾ, ਕਿਸੇ ਨਾਲ ਪਹਿਲਾਂ 900 ਦੀ, ਕਿਸੇ ਨਾਲ 800 ਦੀ, ਤੇ ਉਹਦੀ ਮਾਂ ਨਾਲ, ਉਹਦੇ ਨਾਲ ਵੀ ਸਿਕਿਉਰਿਟੀ ਹੈ 550। ਫਿਰ ਕਿਹੜੀਆਂ ਸਰਕਾਰਾਂ ਦੀ ਨਿੰਦਿਆ ਕਰਦਾ ਉਹ? ਤੇ ਨਹੀਂ ਕਰਾਵਾਂਗੇ ਜ਼ਮਾਨਤ, ਇੱਥੇ ਐਲਾਨ ਕਰਦੇ ਹਾਂ ਅੱਜ, ਬਿਨਾਂ ਸ਼ਰਤ ਰਿਹਾਅ ਕਰਾਵਾਂਗੇ। ਮੈਨੂੰ ਜਿਹੜੀ ਸਰਕਾਰ ਤੇ ਗਿਲਾ ਸਾਡੇ ਜਵਾਕ ਨੂੰ ਗ੍ਰਿਫਤਾਰ ਕਰਨ ਤੇ ਵਾਰੀ-ਵਾਰੀ, ਲੁਧਿਆਣਾ ਜ਼ਮਾਨਤ ਕਰਾਈ, ਚੱਕ ਕੇ ਪਟਿਆਲੇ ਚੈਨੀ ਚੋਰ ਦਾ ਫਤਵਾ ਦੇਤਾ।
ਜਿਹੜੇ ਚੋਰ ਨੇ, ਸਾਡੇ ਰੋਜ਼ ਟਰਾਂਸਫਾਰਮਰ ਚੋਰੀ ਹੁੰਦੇ ਨੇ, ਰੋਜ਼ ਸਾਡੀਆਂ ਕੇਬਲਾਂ ਵੱਢੀਆਂ ਜਾਂਦੀਆਂ ਨੇ, ਰੋਜ਼ ਸਾਡੇ ਘਰਾਂ 'ਚ ਡਾਕੇ ਵੱਜਦੇ ਨੇ, ਸਰੇਆਮ ਕਤਲ ਹੁੰਦੇ ਨੇ, ਸਰੇਆਮ ਸਰਪੰਚਾਂ ਮੈਂਬਰਾਂ ਦੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਤੇ ਉੱਥੇ ਇਹਨਾਂ ਦੀ ਸੁਰੱਖਿਆ ਜਾਂ ਪੁਲਿਸ ਕਿੱਥੇ ਹੈਗੀ? ਕਿੱਥੇ ਇਹਨਾਂ ਦੀ ਇੰਟੈਲੀਜੈਂਸੀ? ਜਿਹੜੀ ਇੰਟੈਲੀਜੈਂਸੀ ਦੱਸਦੀ ਆ ਵੀ ਦਰਸ਼ਨ ਮਹਿਤੇ ਵਾਲਾ ਅੱਜ ਤਾਂ ਮਤਲਬ ਵੀ ਦੁਨੀਆ ਦੇ ਕੋਰਟ 'ਚ ਆ ਗਿਆ, ਉਹਨਾਂ ਨੂੰ ਸਾਰਾ ਪਤਾ, ਫਿਰ ਉਹਨਾਂ ਨੂੰ ਚੋਰਾਂ ਦਾ ਕਿਉਂ ਨਹੀਂ ਪਤਾ? ਉਹ ਕਤਲ ਕਰਨ ਵਾਲਿਆਂ ਦਾ ਕਿਉਂ ਨਹੀਂ ਪਤਾ? ਪਰ ਇਹ ਕਰਾਉਂਦੇ ਨੇ, ਇਹਨਾਂ ਦੀ ਸਹਿ ਤੇ ਸਾਰਾ ਕੁਝ ਹੁੰਦਾਗਾ। ਸਰਕਾਰਾਂ ਜ਼ਬਾਨ ਦੀ ਤਾਲਾਬੰਦੀ, ਜਿਹੜਾ ਉਹਨਾਂ ਦੇ ਹੱਕ 'ਚ ਬੋਲਦਾ ਉਹਨੂੰ ਚੜਾਉਂਦੇ ਨੇ ਤਾਹਾਂ, ਜਿਹੜਾ ਮੇਰੇ ਵਰਗਾ ਵਿਰੁੱਧ ਬੋਲਦਾ ਉਹਨਾਂ ਦੇ, ਉਹਨੂੰ ਚੈਨੀ ਚੋਰ, ਪਾਥੀਆਂ ਚੋਰ। ਸਾਡੇ ਤੇ ਵੀ ਪਹਿਲਾਂ ਸਾਈਕਲ ਚੋਰ ਦੇ ਪਰਚੇ ਕੀਤੇ ਸੀ। ਦੱਸੋ ਅਸੀਂ ਸਾਈਕਲਾਂ ਤੋਂ ਕੀ ਲੈਣਾ? ਇਹ ਗੱਲਾਂ ਕਰਦੀਆਂ ਆਈਆਂ ਸਰਕਾਰਾਂ। ਤੇ ਤੁਹਾਨੂੰ 29 ਤਰੀਕ ਦੀ ਜਿਹੜੀ ਕਾਲ ਦਿੱਤੀ ਅਸੀਂ, ਮੈਂ ਹੁਣ ਉਸ ਤੇ ਗੱਲ ਕਰਨੀ ਆ। ਦਾਣਾ ਮੰਡੀ ਦੇ ਵਿੱਚ ਆਪਾਂ ਪ੍ਰੋਗਰਾਮ ਉਲੀਕਿਆ, ਕਿਉਂਕਿ 10,000 ਦੇ ਨੇੜੇ ਇਕੱਠ ਹੋਣਾਗਾ। 10,000 ਤਾਂ ਉੱਥੇ ਬੈਠੂਗਾ ਤੇ 10,000 ਹੀ ਤੁਹਾਡੇ ਉੱਥੋਂ ਦੇਖ ਕੇ ਲੰਘੂਗਾ, ਕਿਉਂਕਿ ਸਾਥੀਆਂ ਨੇ ਪਹਿਲਾਂ ਆਪਣੇ ਸਕੂਲ ਵਾਲੇ ਗਰਾਊਂਡ 'ਚ ਰੱਖਿਆ ਸੀ, ਉਹ ਬਦਲ ਕੇ ਆਪਾਂ ਇੱਧਰ ਕੀਤਾ ਵੀ ਉੱਥੇ ਕਿਸੇ ਨੇ ਦੇਖਣਾ ਨਹੀਂ। ਨਾਲ ਮੇਰੀ ਬੇਨਤੀ ਆ ਵੀ ਜਿੰਨੇ ਸਾਥੀ ਆਉਣਗੇ, ਉਹ ਭਰਾਵੋ ਦੁੱਧ ਜ਼ਰੂਰ ਲੈ ਕੇ ਆਇਓ, ਠੰਡ ਦਾ ਮੌਕਾ, ਚਾਹ ਕਰਾਂਗੇ ਵਧੀਆ ਇਲਾਇਚੀਆਂ ਪਾ ਕੇ। ਨਾਲ ਮੇਰੀ ਨੌਜਵਾਨਾਂ ਨੂੰ ਬੇਨਤੀ ਆ, ਕਿਉਂਕਿ ਮੈਂ ਬਰਨਾਲੇ ਪਹਿਲੇ ਧਰਨੇ 'ਚ ਕੁਝ ਦੇਖਿਆ ਉੱਥੇ ਵੀ ਨੌਜਵਾਨ ਨਹੀਂ ਖੜੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਥੀਓ, ਜਿਹੜੇ ਨੌਜਵਾਨ ਆਉਣਗੇ, ਉਹ ਪ੍ਰਣ ਕਰਕੇ ਆਇਓ ਵੀ ਸੱਚਮੁੱਚ ਅਸੀਂ ਭਾਨੇ ਨੂੰ ਬਾਹਰ ਕਢਾਉਣਾਗਾ, ਧਰਨੇ ਦੇ ਵਿੱਚ ਬੈਠਾਂਗੇ, ਚਾਹੇ ਉਹ 5 ਘੰਟੇ ਚੱਲਦਾ, 7 ਘੰਟੇ ਚੱਲਦਾ। ਜਦੋਂ ਸਾਡੇ ਵਰਗੇ 60-60 ਸਾਲ ਦੇ 10-10 ਘੰਟੇ ਲਗਾਤਾਰ ਬੈਠ ਸਕਦੇ ਆ, ਯਾਰ ਨੌਜਵਾਨ ਨੂੰ ਤਾਂ ਬਹੁਤ ਸੌਖਾ ਗਾ। ਇਸ ਲਈ ਮੇਰੀ ਅਪੀਲ ਆ ਵੀ ਆਓ ਹੰਬਲਾ ਮਾਰੀਏ, ਨਜਾਇਜ਼ ਹੁੰਦੇ ਪਰਚੇ ਬੰਦ ਕਰਾਈਏ। ਚਾਹੇ ਉਹ ਸਾਡੇ ਇੱਕ ਹੋਰ ਦੇਖਿਆ, ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਗਿਆ।
ਹਾਂਜੀ।
ਨਾਲ ਉਹਦੇ ਸਾਥੀ 9-10 ਹੋਰ ਨੇ। ਕੀ ਸਾਡੀਆਂ ਪੰਜਾਬ ਦੀਆਂ ਜੇਲ੍ਹਾਂ ਕਿਸੇ ਨੌਜਵਾਨ ਨੂੰ ਸਾਂਭਣ ਦੇ ਯੋਗ ਨਹੀਂ? ਸਾਰੀ ਸਿਆਸਤ, ਸਾਰੀ ਭਗਵੰਤ ਮਾਨ ਦੀ ਚਾਲ ਵੀ ਜੇ ਇੱਥੇ ਰੱਖ ਲਏ ਮਨਜੀਤ ਧਨੇਰ ਨੂੰ 2-2.5 ਮਹੀਨੇ ਬਹਿ ਕੇ ਛੁਡਾ ਲਿਆ, ਇਹ ਜੇਲ੍ਹ ਮੂਹਰੇ ਨਾ ਬੈਠਣ। ਇਹ ਡਰਦੇ ਮਾਰਿਆਂ ਨੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ। ਸਾਨੂੰ ਖਸਤਾ ਹੈਗਾ ਵੀ ਭਾਨੇ ਨੂੰ ਵੀ ਕਿਸੇ ਸਿਆਸਤ ਦੇ, ਕਿਸੇ ਕਾਨੂੰਨ ਦੇ ਤਹਿ ਰਾਹੀਂ ਜੇ ਅਸੀਂ ਅੱਜ ਜ਼ਮਾਨਤ ਕਰਾਉਂਦੇ ਹਾਂ ਪਟਿਆਲੇ ਵਾਲੇ ਚੋਂ, ਤਾਂ ਕੋਈ ਕੇਸ ਪਾ ਕੇ ਕਿਸੇ ਪਾਸੇ ਹੋਰ ਭੇਜ ਸਕਦੇ ਨੇ। ਨਹੀਂ ਕਰਾਵਾਂਗੇ ਜ਼ਮਾਨਤ, ਇੱਥੇ ਐਲਾਨ ਕਰਦੇ ਹਾਂ ਅੱਜ, ਬਿਨਾਂ ਸ਼ਰਤ ਰਿਹਾ ਕਰਾਵਾਂਗੇ, ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਲੜਦੇ ਰਹਾਂਗੇ ਤੇ ਲੜਨ ਦੀ ਪ੍ਰੇਰਣਾ ਮਿਲੀ ਹੋਈ ਆ। ਭਾਨਾ ਸਿੱਧੂ ਆ ਬਾਹਰ ਆਊਗਾ ਤਾਂ ਬਿਨਾਂ ਜ਼ਮਾਨਤ ਤੋਂ ਆਊਗਾ, ਜੋ ਪਿੱਛੇ ਗਲਤੀ ਕਰਕੇ ਉਹ ਨਹੀਂ ਕਰਾਂਗੇ। ਧੰਨਵਾਦ ਜੀ।